ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਉੱਘੇ ਕਮੇਡੀਅਨ, ਉੱਘੇ ਐਕਟਰ ਤੇ ਇੱਕ ਬਾਕਮਾਲ ਇਨਸਾਨ Jaswinder Bhalla ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਦੇਰ ਰਾਤ ਉਹਨਾਂ ਨੇ ਫੋਰਟਿਸ ਹਸਪਤਾਲ ਦੇ ਵਿੱਚ ਅੰਤਿਮ ਸਾਹ ਲਏ। ਦੱਸਿਆ ਜਾ ਰਿਹਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ, ਜਿਸ ਤੋਂ ਬਾਅਦ ਉਹਨਾਂ ਨੇ ਦੁਨੀਆ ਨੂੰ ਅਲਵਿਦਾ ਜਿਹੜਾ ਉਹ ਕਹਿ ਦਿੱਤਾ ਹੈ। ਇਸ ਦੌਰਾਨ ਪੂਰੇ ਦੇ ਪੂਰੇ ਪੰਜਾਬ ਦੇ ਵਿੱਚ ਜਾਂ ਉਹਨਾਂ ਦੀ ਕਮੇਡੀ ਨੂੰ ਪਿਆਰ ਕਰਨ ਵਾਲੇ ਲੋਕਾਂ ਦੇ ਵਿੱਚ ਇੱਕ ਦੁੱਖ ਦੀ ਲਹਿਰ ਇਸ ਸਮੇਂ ਛਿੜੀ ਹੋਈ ਹੈ। ਬਹੁਤ ਵੱਡੇ ਪੱਧਰ ਦੇ ਉੱਪਰ ਫੈਨ ਨੇ ਜਿਹੜੇ ਉਹ Jaswinder Bhalla ਦੇ ਸਨ, ਕਿਉਂਕਿ ਉਹਨਾਂ ਦੀਆਂ ਫਿਲਮਾਂ ਦੇ ਵਿੱਚ ਜਿਸ ਤਰ੍ਹਾਂ ਦੀ ਕਮੇਡੀ ਕੀਤੀ ਤੇ ਉਸ ਤੋਂ ਵੀ ਸ਼ੁਰੂ ਦੀ ਗੱਲ ਕਰੀਏ ਤਾਂ ਛਣਕਾਟੇ ਦੇ ਦੌਰ ਤੋਂ ਹੁਣ ਤੱਕ ਦਾ ਸਫ਼ਰ ਉਹਨਾਂ ਦਾ ਬਹੁਤ ਲੰਬਾ ਸੀ। ਛਣਕਾਟੇ ਦੀਆਂ ਗੱਲਾਂ ਸੱਥਾਂ ਦੇ ਵਿੱਚ ਬੈਠ ਕੇ ਪਿੰਡ ਦੇ ਲੋਕ ਵੀ ਕਰਦੇ ਸਨ ਤੇ ਉਸ ਤੋਂ ਬਾਅਦ ਸਿਨੇਮੇ ਹਾਲ ਦੀਆਂ ਸਕਰੀਨਾਂ ਤੱਕ ਤੇ ਪਹੁੰਚਣ ਵਾਲੇ Jaswinder Bhalla ਦੀ ਕਮੇਡੀ ਦਾ ਜ਼ਿਕਰ ਉਸ ਦੇ ਚਾਹਣ ਵਾਲੇ ਫਿਲਮਾਂ ਤੋਂ ਬਾਅਦ ਵੀ ਅਕਸਰ ਕਰਦੇ ਸਨ। ਬਹੁਤ ਸਾਰੇ ਅਜਿਹੇ ਡਾਇਲੌਗ ਜੋ ਕਿ Jaswinder Bhalla ਦੇ ਬਹੁਤ ਜ਼ਿਆਦਾ ਮਸ਼ਹੂਰ ਹੋਏ ਤੇ ਲੋਕ ਨਿੱਜੀ ਜ਼ਿੰਦਗੀ ਦੇ ਵਿੱਚ ਵੀ ਕਮੇਡੀ ਦੇ ਵਜੋਂ ਉਹਨਾਂ ਡਾਇਲੌਗਾਂ ਦਾ ਇਸਤੇਮਾਲ ਅੱਜ ਵੀ ਕਰਦੇ ਨੇ ਤੇ Jaswinder Bhalla ਇਹਨਾਂ ਡਾਇਲੌਗਸ ਦੇ ਜ਼ਰੀਏ, ਕਮੇਡੀ ਦੇ ਜ਼ਰੀਏ ਹਮੇਸ਼ਾ ਦਿਲਾਂ ਦੇ ਵਿੱਚ ਜਿੰਦਾ ਰਹਿਣਗੇ। ਹਮੇਸ਼ਾ ਪੰਜਾਬ ਤੇ ਪੰਜਾਬੀਅਤ ਜਿਨ੍ਹਾਂ ਦੇ ਲਈ ਉਹਨੇ ਕੰਮ ਕੀਤਾ ਉਹਨਾਂ ਦੇ ਦਿਲਾਂ 'ਚ ਵਸਦੇ ਰਹਿਣਗੇ। ਪਰ ਇਸ ਸਮੇਂ ਬਹੁਤ ਦੁੱਖ ਦੀ ਘੜੀ ਜਿਹੜੀ ਉਹਨਾਂ ਦੇ ਫੈਨਸ ਦੇ ਨਾਲ ਨਾਲ ਉਹਨਾਂ ਦੇ ਪਰਿਵਾਰ ਦੇ ਲਈ ਹੈ। ਪਰਿਵਾਰ ਇਸ ਸਮੇਂ ਡੂੰਘੇ ਸਦਮੇ ਦੇ ਵਿੱਚ ਹੈ ਤੇ ਦੂਜੇ ਪਾਸੇ ਫੈਨਸ ਵੀ ਬਹੁਤ ਵੱਡੇ ਪੱਧਰ ਦੇ ਉੱਪਰ ਇਹ ਗੱਲ ਕਹਿ ਰਹੇ ਨੇ ਕਿ ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਕਿ Jaswinder Bhalla ਨਹੀਂ ਰਹੇ, ਕਿਉਂਕਿ ਕਾਫੀ ਤੰਦਰੁਸਤ ਸਨ, ਕਾਫੀ ਫਿੱਟ ਵੀ ਸਨ, ਪਰ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਬਿਮਾਰ ਚੱਲ ਰਹੇ ਸਨ। ਤਾਂ ਅਜਿਹੇ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਤੇ ਝਾਤ ਮਾਰੀਏ ਤਾਂ ਉਹਨਾਂ ਨੇ ਸਿਰਫ ਇੱਕ ਕਮੇਡੀਅਨ ਦੇ ਵਜੋਂ ਜਾਂ ਐਕਟਰ ਦੇ ਵਜੋਂ ਨਹੀਂ, ਬਲਕਿ ਇੱਕ ਪ੍ਰੋਫੈਸਰ ਦੇ ਵਜੋਂ ਵੀ ਸੇਵਾਵਾਂ ਦਿੱਤੀਆਂ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਉਹ ਵਿਦਿਆਰਥੀ ਰਹੇ। ਵਿਦਿਆਰਥੀ ਤੋਂ ਬਾਅਦ ਉਹਨਾਂ ਨੇ ਆਪਣੀ ਪੜ੍ਹਾਈ ਮੁਕੰਮਲ ਕਰਨ ਤੋਂ ਬਾਅਦ ਉਸੇ ਹੀ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਦੇ ਵਜੋਂ ਸੇਵਾਵਾਂ ਨਿਭਾਉਣੀਆਂ ਸ਼ੁਰੂ ਕੀਤੀਆਂ। ਬਹੁਤ ਸਾਰੇ ਵਿਦਿਆਰਥੀਆਂ ਨੂੰ ਉਹਨਾਂ ਨੇ ਬਹੁਤ ਕੁਝ ਸਿਖਾਇਆ। ਤਾਂ ਅਜਿਹੇ ਦੇ ਵਿੱਚ ਐਗਰੀਕਲਚਰ ਯੂਨੀਵਰਸਿਟੀ ਦੇ ਜੋ ਪ੍ਰੋਫੈਸਰ ਨੇ, ਐਗਰੀਕਲਚਰ ਯੂਨੀਵਰਸਿਟੀ ਦੇ ਜੋ ਵੀਸੀ ਨੇ ਜਾਂ ਉਹਨਾਂ ਦੇ ਨਾਲ ਕੰਮ ਕਰਨ ਵਾਲੇ ਉਹਨਾਂ ਦੇ ਕੋਲੀਗਸ ਨੇ, ਇਸ ਸਮੇਂ ਉਹ ਵੀ ਡੂੰਘੇ ਸਦਮੇ ਦੇ ਵਿੱਚ ਨੇ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ ਹੈ ਤੇ ਉਹਨਾਂ ਦੀ ਜ਼ਿੰਦਗੀ ਦੇ ਬਾਰੇ, ਉਹਨਾਂ ਦੇ ਸੁਭਾਅ ਬਾਰੇ ਦੋ ਚਾਰ ਲਫ਼ਜ਼ ਨੇ ਜਿਹੜੇ ਉਹ ਹਰ ਇੱਕ ਵਿਅਕਤੀ ਨੇ ਸਾਂਝੇ ਕੀਤੇ। ਤਾਂ ਕੀ ਕਹਿਣਾ ਹੈ ਐਗਰੀਕਲਚਰ ਯੂਨੀਵਰਸਿਟੀ ਦੇ ਵੀਸੀ ਤੇ ਉਹਨਾਂ ਦੇ ਨਾਲ ਕੁਲੀਗਸ ਦਾ, ਆਓ ਸੁਣਦੇ ਹਾਂ।
ਸੋ ਅੱਜ ਬਹੁਤ ਹੀ ਇੱਕ ਦੁੱਖ ਦਾ ਮੌਕਾ ਹੈ, ਇਕੱਠੇ ਹੋਏ ਹਾਂ। ਤੇ ਬਹੁਤ ਹੀ ਦੁੱਖ ਭਰੀ ਜੋ ਖਬਰ ਹੈ, ਸਾਨੂੰ ਸਵੇਰੇ ਸਵੇਰੇ ਜਲਦੀ ਪਤਾ ਲੱਗੀ। ਤੇ ਇੱਥੋਂ ਨਹੀਂ, ਹੋਰ ਸਟੇਟਾਂ ਦੇ ਵਿੱਚੋਂ ਵੀ ਤੇ ਦੂਜੇ ਕੰਟਰੀਆਂ ਚੋਂ ਵੀ ਮੈਨੂੰ ਮੈਸੇਜ ਆਏ ਨੇ। ਉਹ ਪੁੱਛਦੇ ਨੇ ਕਿ ਕੀ ਹੋ ਗਿਆ ਇਹ, ਸਡਨਲੀ ਕੀ ਹੋ ਗਿਆ? ਤੇ Jaswinder Bhalla ਜਿੱਥੇ ਜਿੱਥੇ ਵੀ, ਸਾਡਾ punjab ਤਾਂ ਸਾਰੇ ਹੀ ਜਾਣਦਾ, ਜਿੱਥੇ ਵੀ ਦੂਜੀਆਂ ਸਟੇਟਾਂ ਨੇ, ਦੂਜੇ ਕੰਟਰੀ ਨੇ, ਜਿੱਥੇ punjabi ਡਾਇਸਪੋਰਾ, ਸਾਰੇ ਇਹਨਾਂ ਨੂੰ ਜਾਣਦੇ ਨੇ। ਇਹਨਾਂ ਦੀ ਕੰਟਰੀਬਿਊਸ਼ਨ ਹੀ ਬਹੁਤ ਜ਼ਿਆਦਾ। ਸਾਡੇ ਜੋ punjab ਐਗਰੀਕਲਚਰ ਯੂਨੀਵਰਸਿਟੀ ਹੈ, ਇੱਥੋਂ ਹੀ ਉਹਨਾਂ ਨੇ BSc agriculture ਕੀਤੀ ਸੀ। ਉਸ ਤੋਂ ਬਾਅਦ ਉਹਨਾਂ ਨੇ MSc extension education 'ਚ ਕੀਤੀ ਸੀ ਤੇ ਬਾਅਦ ਦੇ ਵਿੱਚ PhD extension education ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਜੋ ਜੌਬ ਜੁਆਇਨ ਕੀਤੀ ਅਸਿਸਟੈਂਟ ਪ੍ਰੋਫੈਸਰ, ਉਹ ਵੀ ਇੱਥੋਂ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਐਸੋਸੀਏਟ ਪ੍ਰੋਫੈਸਰ ਬਣੇ, ਪ੍ਰੋਫੈਸਰ ਬਣੇ ਤੇ ਹੈੱਡ ਆਫ the department ਰਹੇ ਨੇ ਸਾਡੇ Department of Extension Education, Punjab Agriculture Ludhiana ਦੇ ਵਿੱਚ। ਸੋ ਉਹਨਾਂ ਨੇ ਜਿਹੜੀ ਇਹ ਕਲਾ ਸੀ, ਇੱਥੋਂ ਹੀ ਲਰਨ ਕੀਤੀ ਹੈ। ਜਦੋਂ ਸਟੂਡੈਂਟਸ ਹੁੰਦੇ ਸੀ ਤੇ ਸਾਡੇ ਹੀ ਆਡੀਟੋਰੀਅਮ ਦੇ ਵਿੱਚ ਜਦੋਂ ਫੰਕਸ਼ਨ ਹੋਇਆ ਕਰਦੇ ਸੀ, ਉੱਥੇ ਬੜੀ ਅੱਛਾ ਪਰਫਾਰਮੈਂਸ ਦਿੰਦੇ ਹੁੰਦੇ ਸੀ। ਉੱਥੋਂ ਸ਼ੁਰੂਆਤ ਕਰਕੇ ਨਾਲ ਨਾਲ ਉਸ ਤੋਂ ਬਾਅਦ ਵੀ ਕਿ ਇਹ ਇੱਕ ਜਿਹੜੇ ਸਾਡੇ ਕਿਸਾਨ ਮੇਲੇ ਲੱਗਦੇ ਨੇ, ਉਹਦੇ ਵੀ ਇੱਕ ਬਹੁਤ ਸਾਡੇ ਐਂਬੈਸਡਰ ਸੀ ਪੀਯੂ ਦੇ। ਤੇ ਕਿਸਾਨ ਮੇਲਿਆਂ ਦੇ ਤਾਂ ਆਮ ਹੀ ਲੋਕੀ ਇਹ ਕਹਿੰਦੇ ਸੀ ਕਿ Jaswinder Bhalla ਤੋਂ ਵੀ ਕੁਛ ਕਰਾਓ ਐਕਟਿੰਗ, ਤੇ ਕਰਦੇ ਸੀ ਉਹ। ਸਾਡੇ ਬਹੁਤ ਸਾਰੇ ਪ੍ਰੋਡਕਟ ਵੀ ਹੁੰਦੇ ਸੀ ਯੂਨੀਵਰਸਿਟੀ ਦੇ, ਉਹਨਾਂ ਨੂੰ ਅਸੀਂ ਆਪਣਾ ਐਂਬੈਸਡਰ ਯੂਜ਼ ਕਰਦੇ ਰਹੇ ਤੇ ਉਹਨਾਂ ਦੇ ਵਿੱਚ ਇੱਥੋਂ ਐਡਵਰਟਾਈਜ਼ਮੈਂਟ ਵੀ ਕਰਦੇ ਰਹੇ ਨੇ। ਤੇ ਇਹਦੇ ਨਾਲ ਹੀ ਉਹਨਾਂ ਦਾ ਵਿੱਚ ਇਹ ਸੀ ਕਿ ਇੱਕ ਛਣਕਾਟਾ ਸ਼ੁਰੂ ਹੋਇਆ ਸੀ। ਹੁਣ ਤਾਂ ਚਲੋ ਡਿਜੀਟਲ ਯੁੱਗ ਆ ਗਿਆ, ਉਦੋਂ ਜਦੋਂ ਹੁੰਦਾ ਸੀ ਕਿ ਇੱਕ ਟੇਪਾਂ ਬਣਦੀਆਂ ਹੁੰਦੀਆਂ ਸੀ ਜਿਹੜੀਆਂ, ਤੇ 1988 ਤੋਂ ਲੈ ਕੇ 2009 ਤੱਕ ਉਹਨਾਂ ਨੇ ਲਗਾਤਾਰ ਛਣਕਾਟਾ ਜਿਹੜਾ ਸੀ ਉਹ ਕੀਤਾ ਸੀ ਸ਼ੁਰੂ। ਹਰ ਸਾਲ ਉਹ ਦਿੰਦੇ ਸੀ ਕੁਛ ਨਾ ਕੁਛ, ਕੁਛ ਨਾ ਕੁਛ। ਲੋਕੀ ਵੀ ਉਮੀਦ ਕਰਦੇ ਸੀ, ਜਿਵੇਂ ਸਾਡਾ ਕਲਚਰ ਹੈ ਯੂਨੀਵਰਸਿਟੀ ਦਾ, ਅਸੀਂ ਹਰ ਸਾਲ ਜਦੋਂ ਫਾਰਮਰ ਆਉਂਦੇ ਨੇ, ਕੋਈ ਨਾ ਕੋਈ ਨਵੀਂ ਵਰਾਇਟੀ ਉਹਨਾਂ ਨੂੰ ਜ਼ਰੂਰ ਦੇਣੀ ਹੁੰਦੀ, ਉਮੀਦ ਲਾ ਕੇ ਆਉਂਦੇ ਨੇ। ਸੋ ਫਾਰਮਰ ਜਾਂ punjabi ਜਿਹੜੇ ਦੇਖੋ ਜੁੜੇ ਹੋਏ ਸੀ ਕਲਾ ਨਾਲ, ਸੰਗੀਤ ਦੇ ਨਾਲ, ਉਹ ਵੀ ਚਾਹੁੰਦੇ ਸੀ ਕਿ ਨਵਾਂ ਛਣਕਾਟਾ ਆਵੇ ਤੇ ਉਹਦੇ 'ਚ ਕੀ ਹੈ, ਕੀ ਦੇ ਰਹੇ ਨੇ। ਸੋ ਉਹ ਛਣਕਾਟਾ ਲਗਾਤਾਰ ਜਿਹੜਾ 1988 ਤੋਂ ਲੈ ਕੇ 2009 ਤੱਕ ਦਿੱਤਾ ਹੈਗਾ। ਤੇ ਉਹ ਤੋਂ ਬਾਅਦ ਹੁਣ ਜਦੋਂ ਡਿਜੀਟਲ ਆ ਗਿਆ ਤੇ ਇਹ ਛਣਕਾਟਾ ਜਦੋਂ ਕਰਦੇ ਸੀ, ਉਹ ਪੀਯੂ ਪ੍ਰੋਫੈਸਰ ਵੀ ਹੁੰਦੇ ਸੀ, ਇੱਥੋਂ ਹੀ ਸ਼ੁਰੂ ਕੀਤਾ ਸੀ, ਨਾਲ ਨਾਲ ਇਹ ਐਡੀਸ਼ਨਲ ਕਰਦੇ ਸੀ ਕੰਮ। ਹੁਣ ਜਦ ਤੋਂ ਫਿਲਮਾਂ ਆ ਗਈਆਂ, ਮੇਰਾ ਖਿਆਲ punjabi ਦੀ ਕੋਈ ਫਿਲਮ ਨਹੀਂ ਜਿੱਥੇ ਇਹਨਾਂ ਦਾ ਰੋਲ ਨਾ ਹੋਵੇ। Everybody knows it. ਤੇ ਮੈਂ ਤਾਂ ਹੁਣ ਸਵੇਰ ਤੋਂ ਟੀਵੀ ਦਾ ਦੇਖ ਰਿਹਾ ਸੀ, ਇਹੀ ਖਬਰ ਚੱਲ ਰਹੀ ਹੈ ਜਿੰਨੇ ਵੀ ਚੈਨਲ ਨੇ ਆਪਣੇ punjab ਦੇ ਵਿੱਚ। ਤੇ ਬੜਾ ਵੱਡਾ ਘਾਟਾ ਸਾਨੂੰ ਪਿਆ ਹੈਗਾ। ਪੀਏਯੂ ਨੂੰ ਤਾਂ ਬਹੁਤ ਵੱਡਾ ਘਾਟਾ ਪਾਇਆ ਕਿਉਂਕਿ ਸਾਡੇ ਵਿੱਚੋਂ ਸੀ ਉਹ, ਹਰ ਕਿਸੇ ਨਾਲ ਜੁੜੇ ਹੋਏ ਸੀ। ਤੇ ਜਿਹੜੀ ਸਾਡੀ ਫਿਲਮ ਇੰਡਸਟਰੀ ਹੈ, ਉਹਨੂੰ ਬਹੁਤ ਵੱਡਾ ਘਾਟਾ। ਤੇ ਓਵਰਆਲ ਜਿਹੜਾ ਸਾਡਾ punjabi ਡਾਇਸਪੋਰਾ punjab ਦੇ ਵਿੱਚ, ਬਾਹਰ ਬਾਹਰ ਕੰਟਰੀਆਂ 'ਚ ਵੀ ਹੈਗਾ, ਸਾਰੇ ਜੁੜੇ ਸੀ, ਬਾਹਰ ਵੀ ਬਹੁਤ ਜਾਂਦੇ ਰਹਿੰਦੇ ਸੀ ਉਹ, ਹਰ ਸਾਲ ਤਕਰੀਬਨ ਇੱਕ ਅੱਧਾ ਰਾਊਂਡ ਲਗਾ ਕੇ ਜਾਂਦੇ ਸੀ। ਸੋ ਬਹੁਤ ਵੱਡਾ ਘਾਟਾ ਸਾਨੂੰ, punjab ਨੂੰ, ਪੰਜਾਬੀਅਤ ਨੂੰ, ਸਾਡਾ ਜਿਹੜਾ ਕਲਚਰ ਹੈਗਾ, ਆਰਟ ਹੈ, ਉਹਨੂੰ ਬਹੁਤ ਵੱਡਾ ਘਾਟਾ ਪਿਆ।
ਸਰ, ਲੱਗਦਾ ਹੈ ਵੀ ਕਿਤੇ ਨਾ ਕਿਤੇ ਅਦਾਕਾਰੀ ਦੇ ਨਾਲ ਨਾਲ ਜਿਸ ਤਰ੍ਹਾਂ ਉਹਨਾਂ ਦਾ ਸਮਾਜ ਪ੍ਰਤੀ ਜ਼ਿੰਮੇਵਾਰੀ ਰਹੀ ਹੈ, ਜਿਵੇਂ ਕਟਾਕਸ਼ ਸਰਕਾਰਾਂ ਤੇ ਕਰਦੇ ਸੀ ਸਮੇਂ ਦੀਆਂ ਤੇ ਪ੍ਰਸ਼ਾਸਨ ਨੂੰ ਲੈ ਕੇ ਵੀ ਹਮੇਸ਼ਾ ਜਾਗਰੂਕ ਕਰਦੇ ਸੀ। ਸੋ ਇੱਕ ਉਹ ਲਹਿਜ਼ਾ ਸੀ, ਜੋ ਤਰੀਕਾ ਸੀ, ਉਹ ਫਿਰ ਦੁਬਾਰਾ ਸ਼ਾਇਦ ਹੀ ਕਿਤੇ।
ਹਾਂਜੀ, ਉਹ ਬਿਲਕੁਲ ਸਹੀ ਹੈ ਜੀ। ਉਹ ਕਦੇ ਇੱਦਾਂ ਦੀ ਨੈਗੇਟਿਵਿਟੀ ਵੀ ਨਹੀਂ ਸੀ ਕ੍ਰੀਏਟ ਕਰਦੇ, ਕੋਈ ਪੋਲੀਟੀਕਲ ਨਹੀਂ ਸੀ ਕਰਦੇ, ਪਰ ਉਹਨਾਂ ਦਾ ਕਹਿਣ ਦਾ ਇੱਕ ਅੰਦਾਜ਼ ਹੁੰਦਾ ਸੀ ਤੇ ਉਹ ਲੋਕਾਂ ਨੂੰ ਹਸਾ ਵੀ ਦਿੰਦਾ ਸੀ ਤੇ ਗੱਲ ਵੀ ਕਹਿ ਜਾਂਦੇ ਸੀ ਉਹ।
ਸੋ ਬਿਲਕੁਲ ਬੜੀ ਦੁਖਦਾਈ ਜਿਹੜੀ ਇਹ ਖਬਰ ਹੈ ਔਰ ਬਹੁਤ ਜ਼ਿਆਦਾ ਘਾਟਾ ਮੈਂ ਤਾਂ ਕਹੂੰਗਾ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੂੰ ਤਾਂ ਹੈਗਾ ਹੀ, ਇੱਕ ਬਹੁਤ ਫਿਲਮ ਜਗਤ ਨੂੰ ਔਰ ਖੇਤੀਬਾੜੀ ਦੇ ਵਿੱਚ ਲੱਗੇ ਹੋਏ ਸਾਡੇ ਸਰੋਤੇ ਜਿਹੜੇ ਨੇ, ਉਹਨਾਂ ਨੂੰ ਇੱਕ ਬਹੁਤ ਵੱਡਾ ਘਾਟਾ ਪਿਆ ਹੈ। ਕਿਉਂਕਿ ਡਾਕਟਰ ਭੱਲਾ ਨੂੰ ਜਿੰਨਾ ਮੈਂ ਜਾਣਦਾ ਕਿ ਉਹ ਤਕਰੀਬਨ 90 ਦੇ ਵਿੱਚ ਮੈਨੂੰ ਉਹਨਾਂ ਨੇ ਇੱਕ MSc ਦਾ ਕੋਰਸ ਪੜ੍ਹਾਇਆ ਸੀਗਾ। ਔਰ ਦੇਖੋ ਕਿ ਅੱਜ ਤੋਂ 35 ਸਾਲ ਪਹਿਲਾਂ ਦੀ ਮੈਂ ਗੱਲ ਤੁਹਾਡੇ ਨਾਲ ਕਰ ਰਿਹਾ। ਔਰ Jaswinder Bhalla, ਜਿਨ੍ਹਾਂ ਨੇ BSc ਵੀ ਇੱਥੋਂ ਕੀਤੀ, MSc ਵੀ ਇੱਥੋਂ ਕੀਤੀ ਔਰ PhD ਉਹਨਾਂ ਨੇ ਬਾਹਰੋਂ ਕੀਤੀ। ਔਰ 1979 ਦੇ ਵਿੱਚ, 99 ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਉਹਨਾਂ ਨੇ ਐਜ ਅਸਿਸਟੈਂਟ ਪ੍ਰੋਫੈਸਰ ਜਿਹੜਾ ਉਹ ਜੁਆਇਨ ਕੀਤਾ ਸੀ, ਸਾਡਾ ਡਿਪਾਰਟਮੈਂਟ ਐਕਸਟੈਂਸ਼ਨ ਐਜੂਕੇਸ਼ਨ ਦੇ ਵਿੱਚ, ਪਸਾਰ ਸਿੱਖਿਆ ਦੇ ਵਿੱਚ। ਔਰ ਉਹਨਾਂ ਦੀ ਘਾਲਣਾ ਜਿਹੜੀ ਸੀ ਉਹ ਇੰਨੀ ਜ਼ਿਆਦਾ ਸੀ ਕਿ ਜਿਸ ਤਰ੍ਹਾਂ ਦੇ ਉਹ ਫਿਲਮਾਂ ਦੇ ਵਿੱਚ ਦਿਖਦੇ ਸੀ, ਜਿੰਨਾ ਫਿਲਮਾਂ ਦੇ ਵਿੱਚ ਹਸਾਉਂਦੇ ਸੀ, ਤੇ ਉਹ ਅਸਲੀ ਰੂਪ ਦੇ ਵਿੱਚ ਵੀ ਉਹੋ ਜਿਹੇ ਸੀ। ਔਰ ਤੁਸੀਂ ਇਹ ਦੇਖੋ ਕਿ ਮੈਨੂੰ ਹੀ ਉਹਨਾਂ ਨੇ ਪੜ੍ਹਾਇਆ ਔਰ ਉਸ ਤੋਂ ਬਾਅਦ ਮੈਂ ਵੀ ਜਦੋਂ ਟੀਚਰ ਲੱਗ ਗਿਆ ਔਰ ਇਸ ਯੂਨੀਵਰਸਿਟੀ ਦੇ ਵਿੱਚ ਉਹਨਾਂ ਨੇ ਕਲਾਸਾਂ ਪੜ੍ਹਾਈਆਂ ਤੇ ਸਭ ਤੋਂ ਜ਼ਿਆਦਾ ਜਿਹੜਾ ਅਹਿਮ ਰੋਲ ਉਹਨਾਂ ਨੇ ਅਦਾ ਕੀਤਾ ਕਿ PAU ਦੀ ਜਿੰਨੀ ਟੈਕਨਾਲੋਜੀ ਹੈ, PAU ਦਾ ਜਿੰਨਾ ਖੇਤੀ ਸਾਹਿਤ ਹੈ, PAU ਦੀ ਐਗਰੀਕਲਚਰ ਨੌਲੇਜ ਹੈ, ਉਹ ਕਿਸਾਨਾਂ ਤੱਕ ਇੰਨੇ ਵਧੀਆ ਰੂਪ ਦੇ ਵਿੱਚ, ਇੰਨੀਆਂ ਆਪਣੀਆਂ ਕੈਸਟਾਂ ਦੇ ਥਰੂ, ਆਪਣੇ ਛਣਕਾਟਿਆਂ ਦੇ ਥਰੂ ਔਰ ਆਪਣੇ ਕਿਸਾਨ ਮੇਲਿਆਂ ਦੀਆਂ ਸਟੇਜਾਂ ਤੋਂ ਇੱਕ ਬੜੇ ਵੱਖਰੇ ਰੂਪ ਦੇ ਵਿੱਚ ਉਹਨਾਂ ਨੇ ਇੱਕ ਮੈਸੇਜ, ਇੱਕ ਸੁਨੇਹਾ ਜਿਹੜਾ ਉਹ ਸਾਡੇ ਕਿਸਾਨਾਂ ਨੂੰ ਦਿੱਤਾ। ਅੱਜ ਕੱਲਾ ਪੰਜਾਬ ਨਹੀਂ, ਕੱਲਾ ਭਾਰਤ ਨਹੀਂ, ਮੈਂ ਸਮਝਣਾ ਕਿ ਸਾਰਾ ਸੰਸਾਰ ਪੱਧਰ ਤੇ ਸਾਰੇ ਲੋਕ ਜਿਹੜੇ ਆ ਉਹ ਨੂੰ ਬਹੁਤ ਅਫਸੋਸ 'ਚ ਡੁੱਬੇ ਹੋਏ ਨੇ ਕਿ ਇਹ ਇੱਕ ਕਿਸ ਤਰ੍ਹਾਂ ਦੀ ਦੁਖਦਾਈ ਚੀਜ਼ ਜਿਹੜੀ ਸਾਡੇ ਨਾਲ ਹੋਈ ਹੈ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਉਹਨਾਂ ਦਾ ਰੋਲ ਵੱਖ-ਵੱਖ ਪਹਿਲੂਆਂ ਦੇ ਵਿੱਚ ਇੱਕ ਬਹੁਤ ਵੱਡਾ ਸੀ।
ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਬਹੁਤ ਹੀ ਦੁਖਦ ਸਮਾਚਾਰ ਸ਼ੇਅਰ ਕਰ ਰਹੇ ਹਾਂ ਜੀ ਤੁਹਾਡੇ ਨਾਲ। ਸਾਡੇ ਬਹੁਤ ਹੀ ਰਿਸਪੈਕਟਡ Jaswinder Bhalla ਜੀ ਜੋ ਸਾਨੂੰ ਵਿਛੋੜਾ ਦੇ ਗਏ ਨੇ। ਮੇਰੇ ਤਾਂ ਕਹਿ ਲਓ ਗੁਰੂ ਸੀਗੇ। ਕੈਰੀ ਔਨ ਜੱਟਾ ਪਹਿਲੀ ਫਿਲਮ ਜਿਹੜੀ ਮੇਰੀ, ਮੈਂ ਉਹਨਾਂ ਦੇ ਨਾਲ ਹੀ ਕੀਤੀ। ਉਦੋਂ ਤੋਂ ਮੈਂ ਉਹਨਾਂ ਦੇ ਨਾਲ ਹੀ ਸੀ। ਕਾਫੀ ਰੀਲਸ ਵਿੱਚ ਵੀ ਮੈਂ ਉਹਨਾਂ ਨਾਲ ਕੰਮ ਕੀਤਾ।
ਇੱਕਦਮ ਇਹ ਖਬਰ ਸੁਣ ਕੇ ਬਹੁਤ ਜ਼ਿਆਦਾ ਦੁੱਖ ਮਹਿਸੂਸ ਹੋ ਰਿਹਾ ਹੈ। ਪੂਰੀ ਪੰਜਾਬੀ ਇੰਡਸਟਰੀ ਨੂੰ, ਪੂਰੇ ਪੰਜਾਬ ਨੂੰ, ਪੂਰੀ ਦੁਨੀਆ ਨੂੰ ਬਹੁਤ ਵੱਡਾ ਘਾਟਾ ਪਿਆ ਹੈ ਦੋਸਤੋ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਵੇ।
ਸੋ ਜਿਸ ਤਰ੍ਹਾਂ ਤੁਸੀਂ ਸੁਣਿਆ ਹੈ ਕਿ ਲਗਾਤਾਰ ਇਹ ਕਿਹਾ ਜਾ ਰਿਹਾ ਹੈ ਕਿ ਇਹ ਕਿਸੇ ਨੂੰ ਵੀ ਯਕੀਨ ਨਹੀਂ ਹੋ ਰਿਹਾ ਕਿ Jaswinder Bhalla ਹੁਣ ਇਸ ਦੁਨੀਆ 'ਚ ਨਹੀਂ ਰਹੇ, ਪਰ ਇਹ ਆਖਿਰਕਾਰ ਸੱਚ ਹੋਇਆ ਤੇ ਹੁਣ ਉਹ ਸਾਡੇ ਵਿਚਕਾਰ ਹਮੇਸ਼ਾ ਦੇ ਲਈ ਵਿਚਕਾਰੋਂ ਸਾਡੇ ਚਲੇ ਗਏ ਨੇ ਤੇ ਉਹਨਾਂ ਨੂੰ ਯਾਦ ਰੱਖਿਆ ਜਾਏਗਾ ਸਿਰਫ ਫਿਲਮਾਂ ਦੇ ਜ਼ਰੀਏ, ਛਣਕਾਟੇ ਦੇ ਜ਼ਰੀਏ, ਉਹਨਾਂ ਦੇ ਬਾਕਮਾਲ ਡਾਇਲੌਗਸ ਦੇ ਜ਼ਰੀਏ ਜਾਂ ਫਿਰ ਉਹਨਾਂ ਦੀ ਕਮੇਡੀ ਦਾ ਜੋ ਤਰੀਕਾ ਸੀ ਉਸ ਦੇ ਜ਼ਰੀਏ ਹਮੇਸ਼ਾ ਉਹ ਯਾਦ ਰਹਿਣਗੇ। ਪਰ ਫਿਲਹਾਲ ਇਸ ਸਮੇਂ ਪੂਰਾ ਪੰਜਾਬ, ਚਾਹੇ ਉਹ ਪੀੜ੍ਹੀ ਪੁਰਾਣੀ ਹੋਵੇ ਤੇ ਚਾਹੇ ਅੱਜ ਦੀ ਨੌਜਵਾਨ ਪੀੜ੍ਹੀ ਹੋਵੇ ਜਿਨ੍ਹਾਂ ਨੇ Jaswinder Bhalla ਦੀ ਕਮੇਡੀ ਦੇਖੀ ਹੈ, ਸਾਰੇ ਹੀ ਇਸ ਸਮੇਂ ਡੂੰਘੇ ਸਦਮੇ ਦੇ ਵਿੱਚ ਨੇ ਤੇ ਬਹੁਤ ਸਾਰੇ ਲੋਕ ਨੇ ਹਾਲੇ ਵੀ ਇਸ ਗੱਲ ਤੇ ਯਕੀਨ ਨਹੀਂ ਕਰ ਰਹੇ। ਵੀਰਵਾਰ ਦੇਰ ਰਾਤ ਉਹਨਾਂ ਦਾ ਦੇਹਾਂਤ ਹੋਇਆ, ਸ਼ੁੱਕਰਵਾਰ ਦਾ ਦਿਨ ਵਿਚਕਾਰ ਰੱਖਿਆ ਗਿਆ ਤੇ ਸ਼ਨੀਵਾਰ ਨੂੰ ਉਹਨਾਂ ਦਾ ਅੰਤਿਮ ਸੰਸਕਾਰ ਹੈ ਜਿਹੜਾ ਉਹ ਮੋਹਾਲੀ ਵਿਖੇ ਕੀਤਾ ਜਾਵੇਗਾ।